ਸਭ ਕੀ ਰਣਨੀਤੀ ਉਲੀਕ ਰਹੇ ਹੁਣ, ਅਗਲੀ ਕੀ ਰਣਨੀਤੀ ਹੋ ਸਕਦੀ ਆ? ਕਿਉਂਕਿ ਸ਼ੰਭੂ ਤੇ ਖਨੌਰੀ ਜੋ ਹਾਲਾਤ ਹੋਏ ਆ, ਕਿਸਾਨਾਂ ਦੇ ਜੋ ਟੈਂਟ ਸੀ ਉਹ ਤੋੜਤੇ ਗਏ ਆ, ਟਰਾਲੀਆਂ ਅੱਗੇ ਪਿੱਛੇ ਕਰਤੇ ਗਏ ਆ, ਸਰਕਾਰ ਕਹਿੰਦੀ ਆ ਰਸਤਾ ਖਲਵਾ ਦੇਣਾ ਛੇਤੀ ਅਸੀਂ।
ਸੁਪਰੀਮ ਕੋਰਟ ਜਾਂਦੇ ਆ, ਉਹਨਾਂ ਨੇ ਇੱਕ ਸਟੇਟਸ ਕੋ ਦਿੱਤਾ ਆ। ਉਹ ਸਟੇਟਸ ਕੋ ਦੀ ਕਾਪੀ ਅੱਜ ਵੀ ਸਾਡੇ ਕੋਲ ਆ। ਉਹ ਸਟੇਟਸ ਕੋ ਦੇ ਵਿੱਚ ਇਹ ਲਿਖਿਆ ਹੋਇਆ ਵਾ ਵੀ ਇਹ ਜਿੰਨਾ ਚਿਰ ਤੱਕ ਕੋਈ ਹੋਰ ਹੁਕਮ ਨਹੀਂ ਆਉਂਦੇ, ਓਨਾ ਚਿਰ ਤੱਕ ਇੱਥੇ ਸਟੇਟਸ ਕੋ ਰਹੂਗਾ। ਉਹ ਸਟੇਟਸ ਕੋ ਵੀ ਇਹਨਾਂ ਤੋੜਤਾ ਵਾ। ਇਸ ਕਰਕੇ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਹੁਕਮਾਂ ਦੀ ਇਹ ਉਲੰਘਣਾ ਕੀਤੀ ਆ ਪੰਜਾਬ ਦੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ। ਅਸੀਂ ਇਹਨਾਂ ਨੂੰ ਬਰਾਬਰ ਦੇ ਦੋਸ਼ੀ ਮੰਨਦੇ ਆ।
ਜੇ ਐਸਕੇਐਮ ਦੇ ਆਗੂ ਕਹਿੰਦੇ ਆ ਕਿ ਜੇ ਇਕੱਠੇ ਹੋਣ ਦੀ ਗੱਲ ਹੋਵੇ ਤੇ ਸ਼ਾਇਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਉਹ ਇਕੱਠਿਆਂ ਨਹੀਂ ਹੋਣ ਦਿੰਦੀ, ਇਹ ਬਿਆਨ ਆਉਂਦੇ ਆ, ਤੰਜ ਕਿਉਂ ਕੱਸੇ ਜਾਂਦੇ? ਜਦੋਂ ਇਕੱਠੇ ਹੀ ਹੋ ਜਾਣਾ, ਲੜਾਈ ਇੱਕ ਆ, ਮੰਗਾਂ ਇੱਕ, ਉਹ ਕੇਂਦਰ ਨਾ ਹੋਣ, ਉਹ ਪੰਜਾਬ ਨਾ ਹੋਣ, ਮਿਲ ਬੈਠ ਕੇ ਹੱਲ ਹੋ ਜਾਣ, ਫਿਰ ਇਕੱਠੇ ਕਿਵੇਂ ਹੋ ਸਕਦੇ ਹੋ?
ਜਿਹੜਾ ਵਾ ਅਸੀਂ ਤਾਂ ਦਿੱਲੀ ਜਾ ਰਹੇ ਹਾਂ, ਅਸੀਂ ਤਾਂ ਚੰਡੀਗੜ੍ਹ ਜਾਣ ਦੀ ਗੱਲ ਕਰਦੇ ਹਾਂ ਜਾਂ ਅਸੀਂ ਦਿੱਲੀ ਜਾਣ ਦੀ ਗੱਲ ਕਰਦੇ ਹਾਂ, ਸਾਨੂੰ ਰੋਕਿਆ ਕਿਉਂ ਜਾ ਰਿਹਾ? ਸਾਨੂੰ ਤੁਸੀਂ ਉੱਥੇ ਥਾਂ ਦਿੱਤਾ ਜਾਵੇ। ਚੰਡੀਗੜ੍ਹ ਜਿਹੜਾ ਚੰਡੀਗੜ੍ਹ ਮੰਗਦੇ ਚੰਡੀਗੜ੍ਹ ਦੇ ਦਿਓ, ਜਿਹੜਾ ਅਸੀਂ ਦਿੱਲੀ ਮੰਗਦੇ ਸਾਨੂੰ ਦਿੱਲੀ ਦੇ ਦਿਓ। ਉਹ ਕਿਉਂ ਨਹੀਂ ਦਿੱਤਾ ਜਾ ਰਿਹਾ? ਅਸਲ 'ਚ ਇਹ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਇਹ ਮੁੱਖ ਮੰਤਰੀ 3 ਕਰੋੜ ਲੋਕਾਂ ਦਾ ਬਿਲਕੁਲ ਮੁੱਖ ਮੰਤਰੀ ਨਹੀਂ, ਇਹ ਕਾਰਪੋਰੇਟਾਂ ਦਾ ਮੁੱਖ ਮੰਤਰੀ ਆ, ਕਾਰਪੋਰੇਟਾਂ ਦਾ ਸੇਵਾਦਾਰ ਆ। ਇਹਦਾ ਜਵਾਬ ਪੰਜਾਬ ਦੇ ਲੋਕ ਦੇਣਗੇ, ਪੰਜਾਬ ਦੇ ਲੋਕ ਦੇਣਗੇ ਵੀ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਪਿੰਡਾਂ 'ਚ ਵੜਨ ਦੇਣਾ ਕਿ ਨਹੀਂ ਵੜਨ ਦੇਣਾ। ਉਹ ਫੈਸਲੇ ਪਿੰਡਾਂ 'ਚ ਹੋਣਗੇ ਪੱਕਾ। MLA ਨੂੰ ਇਹਨਾਂ ਦੀ ਪੂਰੀ ਜਿੰਨੇ ਵੀ ਹੈਗੇ ਮੰਤਰੀ, ਮੁੱਖ ਮੰਤਰੀ, MLA, ਇਹ ਲੋਕ ਫੈਸਲਾ ਕਰਨਗੇ।
ਤਰਨਤਾਰਨ 'ਚ ਮੌਜੂਦ ਆ ਇਸ ਟਾਈਮ ਦੇ ਉੱਤੇ ਤੇ ਕਿਸਾਨਾਂ ਵੱਲੋਂ ਮੋਰਚਾ ਲਾ ਦਿੱਤਾ ਗਿਆ ਵਾ ਤਰਨਤਾਰਨ ਦੇ ਵਿੱਚ। ਇਹਦੀ ਰੂਪਰੇਖਾ ਕੀ ਹੋਊਗੀ, ਅਗਲੀ ਰਣਨੀਤੀ ਕੀ ਆ? ਵੱਡੇ ਨੇਤਾ ਸਾਡੇ ਨਾਲ ਜੁੜ ਚੁੱਕੇ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਾਹਿਬਾਨ ਸਤਨਾਮ ਸਿੰਘ ਪੰਨੂ ਜੀ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਨੂ ਸਾਹਿਬ, ਕੀ ਰਣਨੀਤੀ ਉਲੀਕ ਰਹੇ ਹੁਣ, ਅਗਲੀ ਕੀ ਰਣਨੀਤੀ ਹੋ ਸਕਦੀ ਆ? ਕਿਉਂਕਿ ਸ਼ੰਭੂ ਤੇ ਖਨੌਰੀ ਜੋ ਹਾਲਾਤ ਹੋਏ ਆ, ਕਿਸਾਨਾਂ ਦੇ ਜੋ ਟੈਂਟ ਸੀ ਉਹ ਤੋੜਤੇ ਗਏ ਆ, ਟਰਾਲੀਆਂ ਅੱਗੇ ਪਿੱਛੇ ਕਰਤੇ ਗਏ ਆ, ਸਰਕਾਰ ਕਹਿੰਦੀ ਆ ਰਸਤਾ ਖਲਵਾ ਦੇਣਾ ਛੇਤੀ ਅਸੀਂ।
ਹਾਂ, ਉਹ ਜੋ ਵੀ ਇਹਨਾਂ ਕੀਤਾ ਵਾ, ਉਹ ਇਹਨਾਂ ਨੇ ਲੋਕਤੰਤਰ ਦਾ ਘਾਣ ਕੀਤਾ ਵਾ, ਕਿਸਾਨਾਂ ਦੇ ਮਨੁੱਖੀ ਹੱਕਾਂ ਦਾ ਘਾਣ ਕੀਤਾ ਵਾ। ਜਿਹੜਾ ਸੰਵਿਧਾਨ ਦੇ ਵਿੱਚ ਹਿੰਦੁਸਤਾਨ ਦੇ ਇੱਕ ਕਿਸਾਨਾਂ ਨੂੰ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਦਿੱਤਾ ਗਿਆ ਵਾ, ਉਹਦੀ ਵਾਇਲੈਂਸ ਕੀਤੀ ਆ। ਫਿਰ ਹਾਈ ਕੋਰਟ ਨੇ 24 ਜੁਲਾਈ 2024 ਨੂੰ ਇੱਕ ਹੁਕਮ ਦਿੱਤਾ ਸੀ ਵੀ ਹਰਿਆਣਾ ਸਰਕਾਰ ਨੇ ਉਹ ਰਸਤਾ ਰੋਕਿਆ ਗੈਰ ਕਾਨੂੰਨੀ, ਉਹਨੂੰ 8 ਦਿਨ ਦੇ ਖੋਲ੍ਹੇ, ਉਹਨਾਂ ਦੀ ਇਹਨਾਂ ਉਲੰਘਣਾ ਕੀਤੀ ਆ। ਉਦੋਂ ਬਾਅਦ ਸੁਪਰੀਮ ਕੋਰਟ ਜਾਂਦੇ ਆ, ਉਹਨਾਂ ਨੇ ਇੱਕ ਸਟੇਟਸ ਕੋ ਦਿੱਤਾ ਆ। ਉਹ ਸਟੇਟਸ ਕੋ ਦੀ ਕਾਪੀ ਅੱਜ ਵੀ ਸਾਡੇ ਕੋਲ ਆ। ਉਹ ਸਟੇਟਸ ਕੋ ਦੇ ਵਿੱਚ ਇਹ ਲਿਖਿਆ ਹੋਇਆ ਵਾ ਵੀ ਇਹ ਜਿੰਨਾ ਚਿਰ ਤੱਕ ਕੋਈ ਹੋਰ ਹੁਕਮ ਨਹੀਂ ਆਉਂਦੇ, ਓਨਾ ਚਿਰ ਤੱਕ ਇੱਥੇ ਸਟੇਟਸ ਕੋ ਰਹੂਗਾ। ਉਹ ਸਟੇਟਸ ਕੋ ਵੀ ਇਹਨਾਂ ਤੋੜਤਾ ਵਾ। ਇਸ ਕਰਕੇ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਹੁਕਮਾਂ ਦੀ ਇਹ ਉਲੰਘਣਾ ਕੀਤੀ ਆ ਪੰਜਾਬ ਦੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ। ਅਸੀਂ ਇਹਨਾਂ ਨੂੰ ਬਰਾਬਰ ਦੇ ਦੋਸ਼ੀ ਮੰਨਦੇ ਆ। ਇੱਕ ਬੰਨੇ ਗੱਲਬਾਤ ਚਲਾ ਰਹੇ ਆ, ਦੂਜੇ ਪਾਸੇ ਕਿਸਾਨਾਂ ਨੂੰ ਗੱਲਬਾਤ ਤੋਂ ਬਾਅਦ ਜਿਹੜੇ ਆ ਉਹ ਗ੍ਰਿਫਤਾਰ ਕਰ ਰਹੇ ਆ। ਇਹਦੇ ਨਾਲੋਂ ਵੱਡਾ ਵਿਸ਼ਵਾਸਘਾਤ ਕੋਈ ਹੋ ਨਹੀਂ ਸਕਦਾ। ਇਹ ਦੁਨੀਆ ਤੇ ਵਿਸ਼ਵਾਸਘਾਤ ਆ। ਦੇਸ਼ਾਂ ਦੀਆਂ ਲੜਾਈਆਂ ਲੱਗੀਆਂ ਰਹਿੰਦੀਆਂ, ਬੜੇ ਬੜੇ ਜਿਹੜੇ
ਗੱਲਬਾਤ ਵੇਲੇ ਨਹੀਂ ਫੜਿਆ ਜਾਂਦਾ, ਭਾਵੇਂ ਵੱਡਿਆਂ ਦੇਸ਼ਾਂ ਦੀਆਂ ਲੜਾਈਆਂ ਵੀ ਹੋਣ, ਹਨਾ? ਜਦੋਂ ਗੱਲਬਾਤ ਚੱਲਦੀ ਹੋਵੇ ਉਦੋਂ ਨੇਤਾ ਨਹੀਂ ਉਹ ਫੜੇ ਜਾਂਦੇ।
ਕੋਈ ਇਹਨੂੰ ਵੀ ਨਹੀਂ ਗ੍ਰਿਫਤਾਰ ਕੀਤਾ ਜਾਂਦਾ। ਇਹ ਇੱਕ ਮਰਿਆਦਾ ਹੁੰਦੀ ਆ, ਉਹ ਮਰਿਆਦਾ ਦਾ ਉਲੰਘਣ ਕੀਤਾ ਨਾ, ਵਿਸ਼ਵਾਸਘਾਤ ਕੀਤਾ ਵਾ, ਇਹਨਾਂ ਧੋਖਾ ਕੀਤਾ ਕਿਸਾਨਾਂ ਦੇ ਨਾਲ। ਇਸ ਲਈ ਅਸੀਂ ਇਹ ਅੱਜ ਜੋ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਆ, ਸਾਡੀ ਮੇਨ ਮੰਗ ਇਹੀ ਆ ਵੀ ਜਿਹੜੇ ਉਹ 28 ਦੇ 28 ਆਗੂ ਜਿਹੜੇ ਉੱਥੋਂ ਗ੍ਰਿਫਤਾਰ ਕੀਤੇ ਆ ਵਿਸ਼ਵਾਸਘਾਤ ਕਰਕੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਫਿਰ ਅਗਲੀ ਗੱਲ ਕਰਾਂਗੇ।
ਅਗਲੀ ਰਣਨੀਤੀ ਕੀ ਹੈ? ਸ਼ੰਭੂ ਤੇ ਖਨੌਰੀ ਦਾ ਮੋਰਚਾ ਲੱਗਾ ਸੀ, ਉਹ ਮੋਰਚੇ ਦੀ ਰੂਪਰੇਖਾ ਜੋ ਦਿਖਾਈ ਜਾ ਰਹੀ ਹੈ ਇਸ ਟਾਈਮ ਦੇ ਉੱਤੇ, ਉਹ ਪੁੱਟਿਆ ਗਿਆ ਵਾ। ਕੀ ਕੋਈ ਦੁਬਾਰਾ ਰਣਨੀਤੀ ਉਲੀਕੋਗੇ ਅਗਲੇ ਮੋਰਚੇ ਵਾਸਤੇ?
ਹਾਂ, ਉਹ ਦੋਨੋਂ ਫੋਰਮ ਜਦੋਂ ਆਪਣੀ ਮੀਟਿੰਗ ਕਰਨਗੇ, ਉਹਦੇ ਬਾਰੇ ਅਗਲੀ ਰਣਨੀਤੀ ਲਿਖਣਗੇ। ਸੰਘਰਸ਼ ਜਾਰੀ ਰਹੇਗਾ, 12 ਮੰਗਾਂ ਦੇ ਹੱਲ ਤੱਕ ਅਸੀਂ ਸੰਘਰਸ਼ ਜਾਰੀ ਰੱਖਾਂਗੇ।
ਸੰਘਰਸ਼ ਹੁਣ ਪਿੰਡਾਂ ਤੋਂ ਚੱਲੂਗਾ, ਡੀਸੀ ਦਫ਼ਤਰਾਂ ਚੱਲੂਗਾ, MLA ਸਾਹਿਬਾਂ ਦੇ ਘਰਾਂ ਵਾਲੇ ਪਾਸੇ ਚੱਲੂਗਾ, ਕਿ ਜਾਂ ਐਸਕੇਐਮ ਵਾਂਗੂ ਕਹੋਗੇ ਕਿ ਅਸੀਂ ਵੀ ਜਾ ਕੇ ਚੰਡੀਗੜ੍ਹ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਘਰ ਨੂੰ ਘੇਰਨਾ ਜਾ ਕੇ?
ਇਹ ਦੇਖੋ, ਦੋਨੋਂ ਫੋਰਮਾਂ ਦੀ ਮੀਟਿੰਗ ਦੇ ਤੈਅ ਹੋਊਗਾ, ਦੋਨਾਂ ਮੋਰਚਿਆਂ ਦੀ ਮੀਟਿੰਗ ਤੈਅ ਹੋਊਗਾ। ਅੱਜ ਦਾ ਰੋਸ ਪ੍ਰਦਰਸ਼ਨ ਸਾਡਾ ਦੋਨਾਂ ਫੋਰਮਾਂ ਵੱਲੋਂ ਆ, ਡਿਪਟੀ ਕਮਿਸ਼ਨਰ ਦਫ਼ਤਰਾਂ ਅੱਗੇ।
ਅੱਛਾ, ਐਸਕੇਐਮ ਰਾਜਨੀਤਿਕ ਤੇ ਗੈਰ ਰਾਜਨੀਤਿਕ ਵਖਰੇਵਾਂ ਕਰ, ਇਹ ਲੱਗਦਾ ਨਹੀਂ ਕਿ ਵਖਰੇਵੇਂ ਆ ਤੁਹਾਡੇ? ਉਹਨਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ, ਤੁਹਾਨੂੰ ਅੱਜ ਖਦੇੜਤਾ ਗਿਆ ਵਾ। ਜੇ ਇਕੱਠੇ ਹੁੰਦੇ ਤੇ ਸ਼ਾਇਦ ਇਹ ਗੱਲਾਂ ਬਾਤਾਂ ਨਾ ਹੁੰਦੀਆਂ।
ਹਾਂ, ਦੇਖੋ, ਜਿਹੜਾ ਚੰਡੀਗੜ੍ਹ ਨਾ ਜਾਣ ਦੇਣਾ, ਦਿੱਲੀ ਨਾ ਜਾਣ ਦੇਣਾ, ਇਹ ਦੇਸ਼ ਦੀ ਰਾਜਧਾਨੀ, ਉਹ ਪੰਜਾਬ ਦੀ ਰਾਜਧਾਨੀ ਆ। ਉਹ ਜੇ ਲੋਕ ਉੱਥੇ ਜਾ ਹੀ ਨਹੀਂ ਸਕਦੇ ਤੇ ਇੱਕ ਤਰ੍ਹਾਂ ਦਾ ਲੋਕਤੰਤਰ ਮੈਂ ਪਹਿਲਾਂ ਕਹਿ ਚੁੱਕਾ। ਇਸ ਦੇ ਨਾਲ ਬਾਕੀ ਜਿਹੜਾ ਤੁਸੀਂ ਕਹਿ ਰਹੇ ਹੋ ਜੋ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਕੋਈ ਵਖਰੇਵਾਂ ਵਾ, ਉਹ ਵਖਰੇਵਾਂ ਆਉਣ ਵਾਲੇ ਸਮੇਂ 'ਚ ਅਸੀਂ ਤਾਂ ਦੂਰ ਕਰਨ ਦੀ ਪਹਿਲਾਂ ਬਹੁਤ ਕੋਸ਼ਿਸ਼ ਕੀਤੀ ਆ, ਆਉਣ ਵਾਲੇ ਸਮੇਂ 'ਚ ਉਹ ਦੂਰ ਕਰਾਂਗੇ, ਹੋ ਜਾਊਗਾ ਦੂਰ, ਕੋਈ ਨਹੀਂ।
ਅੱਛਾ, ਡਿਕਟੇਟਰਸ਼ਿਪ ਦੀ ਗੱਲ ਹੁੰਦੀ ਆ, ਕਹਿੰਦੇ ਕਿ ਤੁਹਾਡੀ ਪਾਰਟੀ ਡਿਕਟੇਟਰਸ਼ਿਪ ਆ। ਅਗਲੇ ਪਾਸੇ ਜੇ ਐਸਕੇਐਮ ਦੇ ਆਗੂ ਕਹਿੰਦੇ ਆ ਕਿ ਜੇ ਇਕੱਠੇ ਹੋਣ ਦੀ ਗੱਲ ਹੋਵੇ ਤੇ ਸ਼ਾਇਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਉਹ ਇਕੱਠਿਆਂ ਨਹੀਂ ਹੋਣ ਦਿੰਦੀ। ਇਹ ਬਿਆਨ ਆਉਂਦੇ ਆ, ਤੰਜ ਕਿਉਂ ਕੱਸੇ ਜਾਂਦੇ? ਜਦੋਂ ਇਕੱਠੇ ਹੀ ਹੋ ਜਾਣਾ, ਲੜਾਈ ਇੱਕ ਆ, ਮੰਗਾਂ ਇੱਕ, ਉਹ ਕੇਂਦਰ ਨਾ ਹੋਣ, ਉਹ ਪੰਜਾਬ ਨਾ ਹੋਣ, ਮਿਲ ਬੈਠ ਕੇ ਹੱਲ ਹੋ ਜਾਣ, ਫਿਰ ਇਕੱਠੇ ਕਿਵੇਂ ਹੋ ਸਕਦੇ ਹੋ?
ਨਹੀਂ, ਡਿਕਟੇਟਰਸ਼ਿਪ ਵਾਲੀ ਤਾਂ ਗੱਲ ਹੀ ਕੋਈ ਨਹੀਂ। ਅਸੀਂ ਤੇ ਇਹਦੇ ਸਾਰੂ ਰੋਲ ਨਿਭਾਇਆ, ਜਿੰਨੀਆਂ ਮੀਟਿੰਗਾਂ ਹੋਈਆਂ ਵਾ, ਜੇ ਸਾਰੂ ਰੋਲ ਨਿਭਾਇਆ, ਹੁਣ ਵੀ ਨਿਭਾਵਾਂਗੇ। ਇਹ ਲੋੜ ਆ ਸਮੇਂ ਦੀ। ਸਾਰੇ ਇਹ ਨਹੀਂ ਜਥੇਬੰਦੀਆਂ, ਸਾਰੇ ਦੇਸ਼ ਦੀਆਂ ਜਥੇਬੰਦੀਆਂ ਨੂੰ ਇਕੱਠਿਆਂ ਹੋਣਾ ਪੈਣਾ ਵਾ। ਜਿੱਡਾ ਵੱਡਾ ਕਾਰਪੋਰੇਟ ਦਾ ਹਮਲਾ ਵਾ, ਜਿਸ ਤਰ੍ਹਾਂ ਹੋਣ ਦਾ ਸਵਾਲ ਆ, ਜਿਸ ਤਰ੍ਹਾਂ ਸਾਡੀ ਜ਼ਮੀਨ ਦਾ ਸਵਾਲ ਆ, ਜਿਸ ਤਰ੍ਹਾਂ ਬਾਹਰੋਂ ਜਿਹੜੀਆਂ ਅਮਰੀਕਾ ਦੀਆਂ ਜਿਹੜੇ ਉਤਪਾਦ ਆ ਉਹ ਆ ਰਹੇ ਆ, ਕਣਕ, ਚੌਲ, ਆਪਣਾ ਦਾਲਾਂ, ਸੇਬ, ਦੁੱਧ ਦੇ ਉਤਪਾਦ, ਉਹ ਜਿਸ ਤਰ੍ਹਾਂ ਲੈ ਉਹਨਾਂ ਨੂੰ ਫ੍ਰੀ ਮਾਰਕੀਟ ਕਰ ਰਹੇ ਆ, ਉਹਨਾਂ ਨੂੰ ਟੈਕਸ ਮੁਕਤ ਕਰ ਰਹੇ ਆ। ਇਹ ਜਿਸ ਤਰ੍ਹਾਂ ਇਹ ਮੰਨ ਕੇ ਆਏ ਹੋ, ਇਸ ਤਰ੍ਹਾਂ ਮੀਡੀਆ ਦੇ ਖਬਰਾਂ ਵਾ, ਉਹਦੇ ਨਾਲ ਸਾਰਾ ਕੁਝ ਤਬਾਹ ਹੋਣਾ ਵਾ, ਦੁਕਾਨਦਾਰ ਤਬਾਹ ਹੋਣਾ ਵਾ, ਇਹਦੇ ਨਾਲ ਛੋਟਾ ਸਨਅਤਕਾਰ ਤਬਾਹ ਹੋਣਾ, ਛੋਟਾ ਵਪਾਰੀ ਤਬਾਹ ਹੋਣਾ ਵਾ, ਮਜ਼ਦੂਰ ਤਬਾਹ ਹੋਣਾ, ਮੁਲਾਜ਼ਮ ਤਬਾਹ ਹੋਣਾ। ਇਸ ਕਰਕੇ ਸਮਾਜ ਦੀ ਲੜਾਈ ਆ ਇਹ, ਤੇ ਪੂਰੇ ਸਮਾਜ ਨੂੰ ਨਾਲ ਲੈ ਕੇ ਅਸੀਂ ਲੜਾਂਗੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਮੈਂ ਇੱਕ ਤਬਕੇ ਦੀ ਗੱਲ ਨਹੀਂ ਸੁਣ ਸਕਦਾ, ਮੈਂ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਆ।
ਤੁਸੀਂ ਤੇ ਜਿੱਥੇ ਮਰਜ਼ੀ ਬਹਿ ਜਾਂਦੇ ਹੋ, ਜਿੱਥੇ ਮਰਜ਼ੀ ਧਰਨਾ ਲਾ ਦਿੰਦੇ ਹੋ, ਪੰਜਾਬ ਦੇ ਧਰਨਿਆਂ ਦੀ ਧਰਤੀ ਬਣ ਚੁੱਕਾ ਇਸ ਟਾਈਮ ਦੇ ਉੱਤੇ। ਹੁਣ ਉਹ ਕੰਮ ਨਹੀਂ ਚੱਲਣੇ। ਕੀ ਲੱਗਦਾ, ਅੱਜ ਮੈਂ ਥੋੜੀ ਦੇਰ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਸੀ, ਵੱਡੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲ ਹੋਈ ਤੇ ਉਹਨੇ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਰੱਖਣੀ ਅਸੀਂ, ਜੇ ਸਾਨੂੰ ਜ਼ਬਰਦਸਤੀ ਵੀ ਕਰਨੀ ਪਈ ਹੈ, ਸਾਨੂੰ ਗ੍ਰਿਫਤਾਰੀਆਂ ਵੀ ਕਰਨੀਆਂ ਪਈ, ਅਸੀਂ ਕਰਾਂਗੇ।
ਹਾਂ ਠੀਕ ਆ, ਸਰਕਾਰ ਆ ਜ਼ਬਰ ਕਰ ਸਕਦੀ ਆ, ਸਟੇਟ ਆ ਤਗੜੀ ਆ, ਕਰਨ ਜੋ ਇਹਨਾਂ ਨੇ ਕਰਨਾ, ਪਰ ਸਾਡਾ ਜੋ ਹੱਕ ਬਣਦਾ ਵਾ ਅਸੀਂ ਆਪਣਾ ਕਰਾਂਗੇ, ਅਸੀਂ ਆਪਣਾ ਕਰਾਂਗੇ। ਜੋ ਵੀ ਇਹ ਕਹਿ ਰਿਹਾ ਵੀ ਇਹ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਆ, 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਆ ਤੇ ਕਿਸਾਨ, ਮਜ਼ਦੂਰ, ਦੁਕਾਨਦਾਰ, ਨੌਜਵਾਨ, ਦਲਿਤ, ਮੁਲਾਜ਼ਮ ਵੀ ਉਹਦੇ ਵਿੱਚ 3 ਕਰੋੜ ਦੇ ਲੋਕਾਂ ਦੇ ਆਉਂਦੇ ਆ। ਦੂਸਰੀ ਗੱਲ ਵੀ ਇਹ ਧਰਨੇ ਪ੍ਰਦਰਸ਼ਨ ਜਿਹੜਾ ਵਾ, ਅਸੀਂ ਤੇ ਦਿੱਲੀ ਜਾ ਰਹੇ ਹਾਂ, ਅਸੀਂ ਤੇ ਚੰਡੀਗੜ੍ਹ ਜਾਣ ਦੀ ਗੱਲ ਕਰਦੇ ਹਾਂ ਜਾਂ ਅਸੀਂ ਦਿੱਲੀ ਜਾਣ ਦੀ ਗੱਲ ਕਰਦੇ ਹਾਂ, ਸਾਨੂੰ ਰੋਕਿਆ ਕਿਉਂ ਜਾ ਰਿਹਾ? ਸਾਨੂੰ ਤੁਸੀਂ ਉੱਥੇ ਥਾਂ ਦਿੱਤਾ ਜਾਵੇ, ਚੰਡੀਗੜ੍ਹ ਜਿਹੜਾ ਚੰਡੀਗੜ੍ਹ ਮੰਗਦੇ ਚੰਡੀਗੜ੍ਹ ਦੇ ਦਿਓ, ਜਿਹੜਾ ਅਸੀਂ ਦਿੱਲੀ ਮੰਗਦੇ ਸਾਨੂੰ ਦਿੱਲੀ ਦੇ ਦਿਓ, ਉਹ ਕਿਉਂ ਨਹੀਂ ਦਿੱਤਾ ਜਾ ਰਿਹਾ? ਅਸਲ 'ਚ ਇਹ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਇਹ ਮੁੱਖ ਮੰਤਰੀ 3 ਕਰੋੜ ਲੋਕਾਂ ਦਾ ਬਿਲਕੁਲ ਉਹ ਮੁੱਖ ਮੰਤਰੀ ਨਹੀਂ, ਇਹ ਕਾਰਪੋਰੇਟਾਂ ਦਾ ਮੁੱਖ ਮੰਤਰੀ ਆ, ਕਾਰਪੋਰੇਟਾਂ ਦਾ ਸੇਵਾਦਾਰ ਆ। ਇਸ ਤਰ੍ਹਾਂ ਜਿਹੜਾ ਮੋਦੀ ਦੀ ਸਰਕਾਰ ਉਹ ਸੇਵਾਦਾਰ ਆ, ਉਹਨਾਂ ਦੇ ਹੱਕ 'ਚ ਭੁਗਤਣ, ਉਹਨਾਂ ਨੀਤੀਆਂ ਲਾਗੂ ਕਰਨੀਆਂ, ਉਹਨਾਂ ਵਾਸਤੇ ਇਹ ਜਿਹੜੇ ਕਿਸਾਨ ਮਜ਼ਦੂਰ ਲੜ ਰਹੇ ਆ ਬੜਾ ਵੱਡਾ ਡਿੱਕਾ ਵਾ, ਇਹ ਡਿੱਕਾ ਦੂਰ ਕਰ ਰਹੇ ਆ।
ਪੰਨੂ ਸਾਹਿਬ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਅਕਾਲੀ ਦਲ ਦੇ ਵੱਡੇ ਲੀਡਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਵਿਹਲੇ ਲੋਕ ਆ, ਜਿੱਥੇ ਮਰਜ਼ੀ ਬਹਿ ਜਾਂਦੇ ਹੋ, ਤੁਸੀਂ ਬੜਾ ਵੱਡਾ ਵਿਰੋਧ ਕੀਤਾ ਸੀ। ਤਾਂ ਹੁਣ ਵਾਲੇ ਮੁੱਖ ਮੰਤਰੀ ਸਾਹਿਬ ਵੀ ਇਹ ਕਹਿੰਦੇ ਆ ਕਿ ਜਿੱਥੇ ਮਰਜ਼ੀ ਤੁਸੀਂ ਬਹਿ ਜਾਂਦੇ ਹੋ, ਤੁਸੀਂ ਤੇ ਵਿਹਲੇ ਹੋ, ਜਦੋਂ ਮਰਜ਼ੀ ਸੜਕਾਂ ਜਾਮ ਕਰ ਦਿੰਦੇ ਹੋ ਤੁਸੀਂ। ਕੀ ਆਮ ਲੋਕ ਤੁਹਾਡੀ ਗੱਲ ਨਹੀਂ ਸੁਣਦੇ? ਇਹ ਲੋਕ ਕੌਣ ਆ ਜਿਹੜੇ ਤੁਹਾਡੇ ਨਾਲ ਆਣ ਕੇ ਬੈਠ ਜਾਂਦੇ ਆ?
ਇਹ ਦੇਖੋ, ਇਹਦਾ ਜਵਾਬ ਪੰਜਾਬ ਦੇ ਲੋਕ ਦੇਣਗੇ, ਪੰਜਾਬ ਦੇ ਲੋਕ ਦੇਣਗੇ ਵੀ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਪਿੰਡਾਂ 'ਚ ਵੜਨ ਦੇਣਾ ਕਿ ਨਹੀਂ ਵੜਨ ਦੇਣਾ। ਉਹ ਫੈਸਲੇ ਪਿੰਡਾਂ 'ਚ ਹੋਣਗੇ ਪੱਕਾ। MLA ਨੂੰ ਇਹਨਾਂ ਦੀ ਪੂਰੀ ਜਿੰਨੇ ਵੀ ਹੈਗੇ ਮੰਤਰੀ, ਮੁੱਖ ਮੰਤਰੀ, MLA, ਇਹ ਲੋਕ ਫੈਸਲਾ ਕਰਨਗੇ।
ਵਿਰੋਧ ਕਰੋਗੇ ਆਉਣ ਵਾਲੇ ਸਮੇਂ 'ਚ MLA ਮੰਤਰੀਆਂ ਦਾ?
ਦੇਖੋ, ਆਉਣ ਵਾਲੇ ਸਮੇਂ 'ਚ ਇਹ ਲੋਕ ਇਹ ਸਾਰਾ ਹਰ ਤਰ੍ਹਾਂ ਦਾ ਫੈਸਲਾ ਕਰ ਸਕਦੇ ਆ, ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦੇਣ ਦੇ ਫੈਸਲੇ ਵੀ ਹੋ ਸਕਦੇ।
ਹੋ ਸਕਦੇ ਆ। ਰਣਨੀਤੀ ਕੀ ਉਲੀਕੋਗੇ? ਅੱਜ ਤੁਸੀਂ ਇੱਥੇ ਪ੍ਰੋਟੈਸਟ ਕਰਨ ਰਹੇ ਹੋ, ਮੈਂ ਅੰਮ੍ਰਿਤਸਰ ਗਿਆ ਸੀ, ਅੰਮ੍ਰਿਤਸਰ ਕਿਤੇ ਵੀ ਮੈਨੂੰ ਨਹੀਂ ਮਿਲਿਆ ਕੋਈ ਵੀ ਇਕੱਠ, ਕਿਉਂਕਿ ਤਾਰਪੀਡੋ ਕਰਤੇ ਗਏ ਆ। ਟੋਲ ਤੇ ਰੋਕਿਆ ਗਿਆ ਸੀ ਰਾਤੀ ਤੇ ਟੋਲ ਵੀ ਇਸ ਟਾਈਮ ਫ੍ਰੀ ਕਰ ਲਿਆ ਗਿਆ ਵਾ, ਟੋਲ ਚੱਲ ਰਿਹਾ ਵਾ। ਕਹਿੰਦੇ ਕਿ ਰੋਕਣ ਨਹੀਂ ਦੇਵਾਂਗੇ। ਕੀ ਲੱਗਦਾ ਤੁਹਾਨੂੰ ਇਹ ਤੋਂ ਬਾਅਦ ਵਿੱਚ ਅਗਲੀ ਰਣਨੀਤੀ ਕੀ ਹੋ ਸਕਦੀ ਹੈ?
ਸਾਡੇ ਦੇਖੋ, ਅਸੀਂ ਆਪਣੀ ਮੀਟਿੰਗ ਕਰਦੇ ਹਾਂ, ਅਗਲੀ ਰਣਨੀਤੀ ਐਲਾਨ ਕਰਾਂਗੇ।
ਧੰਨਵਾਦ ਜੀ ਪੰਨੂ ਸਾਹਿਬ, ਧੰਨਵਾਦ ਤੁਹਾਡਾ। ਸਤਨਾਮ ਸਿੰਘ ਪੰਨੂ ਜੀ ਸਾਡੇ ਨਾਲ ਸੀ, ਵੱਡੇ ਆਗੂ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹਦੇ ਆਗੂ ਸਹਿਬਾਨ ਆ। ਸਰਵਣ ਸਿੰਘ ਪੰਧੇਰ ਨੂੰ ਅਰੈਸਟ ਕਰ ਲਿਆ ਗਿਆ ਵਾ, ਕਿਸਾਨ ਆਗੂ jagjit singh dalewal ਨੂੰ ਫੜ ਲਿਆ ਗਿਆ ਵਾ, ਅਭਿਮਨਿਊ ਕੁਹਾੜ ਜਿਹੜੇ ਕਿ ਹਰਿਆਣੇ ਤੋਂ ਆ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਵਾ। ਬਹੁਤਾਤ ਕਿਸਾਨ ਜਿਹਦੇ ਵਿੱਚ 28 ਦੀ ਗਿਣਤੀ ਤਾਂ ਹੁਣੇ ਹੀ ਦੱਸੀ ਗਈ ਆ ਕਿ ਉਹਨਾਂ ਦੀ ਗ੍ਰਿਫਤਾਰੀਆਂ ਹੋ ਚੁੱਕੀਆਂ ਵਾ, ਉਹਨਾਂ ਨੂੰ ਛਡਾਉਣ ਵਾਸਤੇ ਕਵਾਇਦ ਚਾਲੂ ਹੋਈ ਆ। ਡੀਸੀ ਦਫ਼ਤਰਾਂ ਦੇ ਜਿਹੜੇ ਬਾਹਰ ਧਰਨੇ ਲੱਗੇ ਆ, ਕਹਿੰਦੇ ਕਿ ਪਹਿਲਾਂ ਤੇ ਅਸੀਂ ਆਪਣੇ ਵੱਡੇ ਆਗੂ ਛਡਾਵਾਂਗੇ, ਵੱਡੇ ਆਗੂ ਛਡਾਉਣ ਤੋਂ ਬਾਅਦ ਫਿਰ ਰਣਨੀਤੀ ਉਲੀਕਾਂਗੇ, ਧਰਨਾ ਜਿਉਂ ਦਾ ਤਿਉਂ ਹੀ ਚੱਲੂਗਾ, ਸੰਘਰਸ਼ ਜਾਰੀ ਆ। ਉਹ ਕਹਿੰਦੇ ਇੱਕ ਥਾਂ ਤੋਂ ਪੁੱਟ ਲਿਆ ਵਾ, ਕੋਈ ਗੱਲ ਨਹੀਂ, ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਵੇਖਦੇ ਆ ਇਹ ਸੰਘਰਸ਼ ਦੀ ਰੂਪਰੇਖਾ ਕੀ ਹੋ ਸਕਦੀ ਆ, ਕਿਉਂਕਿ ਇਸ ਟਾਈਮ ਦੇ ਉੱਤੇ ਤਰਨ ਤਾਰਨ ਦੀਆਂ ਜੋ ਤਸਵੀਰਾਂ ਵਾ, ਦੁਪਹਿਰ ਹੋ ਚੁੱਕੀ ਆ, ਤਰਨ ਤਾਰਨ ਦੀਆਂ ਕੁਝ ਤਸਵੀਰਾਂ ਵੱਖਰੀਆਂ ਆਈਆਂ। ਅੰਮ੍ਰਿਤਸਰ ਦੇ ਵਿੱਚ ਅਜੇ ਕਿਤੇ ਵੀ ਪ੍ਰਦਰਸ਼ਨ ਜਿਹੜਾ ਸੀ ਨਹੀਂ ਸੀ ਹੋ ਰਿਹਾ। ਅੰਮ੍ਰਿਤਸਰ ਦਾ ਟੋਲ ਪਲਾਜ਼ਾ ਰਾਤ ਦੇ ਸਮੇਂ ਰੋਕਿਆ ਜਾਂਦਾ ਵਾ। ਅੰਮ੍ਰਿਤਸਰ ਦੇ ਟੋਲ ਪਲਾਜ਼ੇ ਦੇ ਦੋ ਤਿੰਨ ਥਾਵਾਂ ਲੋਕੇਸ਼ਨਾਂ ਉੱਤੇ ਜਦੋਂ ਪਹੁੰਚ ਜਾਂਦੇ ਆ ਕਿਸਾਨ, ਉਹ ਤੋਂ ਬਾਅਦ ਦੇ ਵਿੱਚ 1, 1.5, 2 ਘੰਟੇ ਦੇ ਵਿੱਚ ਵਿੱਚ ਹੀ ਪ੍ਰਸ਼ਾਸਨ ਆਪਣੀ ਭੂਮਿਕਾ ਨਿਭਾਉਂਦਾ। ਜਿਵੇਂ ਸ਼ੰਭੂ ਤੇ ਖਨੌਰੀ ਦੇ ਵਿੱਚ ਤਾਰਪੀਡੋ ਕੀਤਾ ਗਿਆ, ਇਸੇ ਤਰ੍ਹਾਂ ਹੀ ਉੱਥੋਂ ਜਿਹੜੇ ਕਿਸਾਨ ਸੀ ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਸੀ। ਰਾਤ ਦੇ ਸਮੇਂ 12 ਵਜੇ ਤੋਂ ਟੋਲ ਪਲਾਜ਼ਾ ਉਹ ਵੀ ਚੱਲ ਰਿਹਾ। ਸਵੇਰੇ ਤਸਵੀਰਾਂ ਉੱਥੋਂ ਵਿਖਾ ਲਈਆਂ ਸੀ, ਉੱਥੇ ਅਫੀਸਰ ਸਾਹਿਬ ਨੇ ਕਿਹਾ ਸੀ ਕਿ ਅਸੀਂ ਕਿਸੇ ਨੂੰ ਵੀ ਬੈਠਣ ਨਹੀਂ ਦੇਵਾਂਗੇ, ਇਸ ਤਰ੍ਹਾਂ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਰੱਖਾਂਗੇ, ਜੇ ਕੋਈ ਰੋਕਣ ਦੀ ਕੋਸ਼ਿਸ਼ ਕਰੂਗਾ ਉਹ ਗ੍ਰਿਫਤਾਰ ਹੋਊਗਾ। ਸਾਡੀ ਅਪੀਲ ਆ ਕਿ ਇਹ ਕੰਮ ਨਾ ਕਰਿਓ। ਬਾਰ-ਬਾਰ ਇੱਕ ਪਾਸੇ ਅਪੀਲ ਵੀ ਕੀਤੀ ਜਾ ਰਹੀ ਆ ਤੇ ਇੱਕ ਪਾਸੇ ਚੇਤਾਵਨੀ ਵੀ ਆ। ਇਧਰਲੇ ਪਾਸੇ ਵੇਖਦੇ ਆ ਤਰਨ ਤਾਰਨ ਤੋਂ ਬਾਅਦ ਅਗਲੀ ਰਣਨੀਤੀ ਇਹਨਾਂ ਵੱਲੋਂ ਕੀ ਹੁੰਦੀ ਆ। ਕਿਸਾਨ ਆਗੂਆਂ ਨੂੰ ਛਡਾਉਣ ਦੀ ਕਵਾਇਦ ਆ ਇਹ। ਜਿਵੇਂ ਸਤਨਾਮ ਸਿੰਘ ਪੰਨੂ ਨੇ ਕਿਹਾ, ਹੁਣੇ ਵੀਰ ਕੁੰਵਰ ਜੀ ਸਾਡੇ ਨਾਲ ਜੁੜੇ ਸੀ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇਹ ਕਿਸਾਨ ਆਗੂਆਂ ਨੂੰ ਛਡਾਉਣ ਦੀ ਕਵਾਇਦ ਆ। ਇੱਕ ਵਾਰੀ ਚਾਰ ਚੁਫੇਰੇ ਦੀਆਂ ਤਸਵੀਰਾਂ ਦਿਖਾਲ ਦਿਓ ਤੇ ਉਸ ਤੋਂ ਬਾਅਦ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਆਪਾਂ ਅਗਲੀ ਲੋਕੇਸ਼ਨ ਤੋਂ ਵੀ ਤੁਹਾਨੂੰ ਜੋੜਾਂਗੇ। ਪਹਿਲੋਂ ਅੰਮ੍ਰਿਤਸਰ ਸਵੇਰ ਦੇ ਟਾਈਮ ਸੀ, ਦੁਪਹਿਰ ਦੇ ਟਾਈਮ ਅਸੀਂ ਤਰਨ ਤਾਰਨ ਦੇ ਵਿੱਚ ਆ। ਦੋਵਾਂ ਥਾਵਾਂ ਦੀਆਂ ਤਸਵੀਰਾਂ, ਪ੍ਰਸ਼ਾਸਨ ਭਾਰੀ ਤਾਦਾਦ ਦੇ ਵਿੱਚ ਆ, ਉਧਰਲੇ ਪਾਸੇ ਆਮ ਲੋਕ, ਆਵਾਮ ਜਿਹੜੀ ਹੈਗੀ ਆ, ਉਹਨਾਂ ਨੇ ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਪ੍ਰੋਟੈਸਟ ਦੀ ਜਿਹੜੀ ਗੱਲ ਕੀਤੀ ਸੀ ਉਹ ਸਟਾਰਟ ਕਰ ਦਿੱਤਾ ਗਿਆ ਵਾ। ਇਸ ਟਾਈਮ ਦੇ ਉੱਤੇ ਆਮ ਲੋਕ ਆਏ ਬੈਠੇ ਹੋਏ, ਤਾਂ ਕੋਸ਼ਿਸ਼ ਕਰਾਂਗੇ ਆਪਾਂ ਇਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ। ਪਰ ਜੋ ਤਸਵੀਰਾਂ ਤੁਹਾਨੂੰ ਇਹ ਦਿਖਾਈ ਦੇ ਰਹੀਆਂ, ਇਧਰ ਸਟੇਜ ਜਿਹੜੀ ਆਮ ਸਟੇਜ ਲੱਗਦੀ ਆ, ਉਹ ਇੱਕ ਜਿਪਸੀ ਉੱਤੇ ਸਟੇਜ ਲੱਗ ਚੁੱਕੀ ਆ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨੌਜਵਾਨ, ਛੋਟੀਆਂ ਬੱਚੀਆਂ ਤੁਸੀਂ ਵੇਖ ਸਕਦੇ ਹੋ। ਅਗਲੇ ਪਾਸੇ ਬੈਠੀਆਂ 26 ਕੁ ਸਾਲ ਦੀ ਬੇਟੀ ਸੀ, ਜਿਹਨਾਂ ਸਵੇਰ ਦੇ ਟਾਈਮ ਆਪਾਂ ਗੱਲ ਕੀਤੀ ਸੀ ਪਹਿਲੋਂ, ਉਹ ਵੀ ਅੱਗੇ ਪਾਸੇ ਬੈਠੀ ਆ, ਬੀਬੀਆਂ ਵੀ ਇਧਰ ਬੈਠੀਆਂ ਹੈਗੀਆਂ ਵਾ। ਤੇ ਪ੍ਰੋਟੈਸਟ ਜਿਹੜਾ ਕਿ ਤਰਨ ਤਾਰਨ ਦੇ ਵਿੱਚ ਸਟਾਰਟ ਹੋ ਚੁੱਕਾ ਵਾ। ਅਗਲੀ ਰਣਨੀਤੀ ਸਤਨਾਮ ਸਿੰਘ ਪੰਨੂ ਨੇ ਕਿਹਾ ਕਿ ਥੋੜੀ ਦੇਰ ਤੱਕ ਅਸੀਂ ਉਲੀਕਾਂਗੇ ਅਗਲੀ ਰਣਨੀਤੀ।
ਧੰਨਵਾਦ ਤੁਹਾਡਾ, ਤੁਹਾਨੂੰ ਕੋਈ ਨਹੀਂ ਹਰਾ ਸਕਦਾ। ਤੁਸੀਂ ਰਾਤ ਵੀ ਨਹੀਂ ਵੇਖੀ ਤੇ ਦਿਨ ਵੀ ਨਹੀਂ ਵੇਖਿਆ। ਬੇਸ਼ੱਕ ਇਹ ਸ਼ੰਭੂ ਤੇ ਜੋ ਵਤੀਰਾ ਕਰ ਰਿਹਾ ਸੀ, ਪਰ ਅਸੀਂ ਇੱਥੋਂ ਪੂਰੇ ਤੁਸੀਂ ਲੋਕ ਘਰਾਂ ਦੇ ਵਿੱਚੋਂ ਕਿੰਨੀ ਇਹਨਾਂ ਸਖਤੀ ਕੀਤੀ ਆ। ਖੜੇ ਆ ਸਾਡੇ ਭਾਵੇਂ ਭਰਾ ਹੀ ਆ, ਕਿਉਂਕਿ ਇਹਨਾਂ ਦੀ ਵੀ ਖੇਤੀ ਆ, ਇਹਨਾਂ ਦੀਆਂ ਵੀ ਟਿਊਬਵੈੱਲਾਂ, ਇਹਨਾਂ ਦੀ ਫਸਲ ਵੇਚਣੀ ਆ।